ਹੀ ਕੀਤਾ ਜਾਵੇ। ਅੱਦਾਂ ਨਹੀਂ ਕਿ ਆਪਣੀ ਮਰਜ਼ੀ ਨਾਲ ਤੁਸੀਂ ਮੀਟਿੰਗ ਬੁਲਾ ਲਓ, ਗਲਤ ਗੱਲ ਹੈਗੀ ਹੈ। ਰਾਜਨੀਤੀ ਇੱਥੇ ਬਿਲਕੁਲ ਨਹੀਂ ਹੋਏਗੀ ਕਮੇਟੀ ਦੇ ਵਿੱਚ।
ਠੀਕ ਹੈ, ਠੀਕ ਹੈ, ਗੱਲ ਤੁਹਾਡੀ।
ਠੀਕ ਹੈ ਜੀ, ਕੋਈ ਰਾਜਨੀਤੀ ਨਹੀਂ ਹੋਏਗੀ। ਤੁਸੀਂ ਆਪਣੇ ਆਪਣੇ ਘਰਾਂ ਜਾਓ, ਤੁਹਾਡੇ ਸਾਰੇ ਪੈਸੇ ਪੈਣਗੇ, ਕੋਈ ਦਿੱਕਤ ਨਹੀਂ ਹੈ, ਕੋਈ ਲੈਟਰ ਨਹੀਂ ਵੰਡੇ ਜਾਣਗੇ ਕਿਸੇ ਨੂੰ।
ਚਲੋ ਠੀਕ ਹੈ।
ਬਿਲਕੁਲ ਜੋ ਗੱਲ ਹੈਗੀ ਹੈ, ਤੁਸੀਂ ਨਹੀਂ, ਮੈਂ ਇਹ ਨਹੀਂ, ਮੇਰੀ ਗੱਲ ਸੁਣੋ ਯਾਰ, ਮੈਂ ਕੱਟ ਕਰੋ। ਠੀਕ ਹੈ ਜੀ।
ਚਲੋ ਚਲੋ। ਸੂਚਾ ਸਾਰਿਆਂ ਨੂੰ ਚਾਹੀਦੀ ਯਾਰ।
ਲਓ ਜੀ, ਲਓ।
ਤੁਸੀਂ ਆਪ ਪੰਚਾਇਤੀ ਕਰਦੇ ਹੋ।
ਠੀਕ ਹੈ ਜੀ।
ਮੇਰੇ ਸਾਹਮਣੇ ਬੈਠੇ ਸਾਰੇ ਵੱਖ-ਵੱਖ ਵਾਰਡਾਂ ਤੋਂ ਆਏ ਮੇਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਸਾਰੇ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਜੋ ਐਮਐਲਏ ਸਾਹਿਬ ਨੇ ਕਿਹਾ ਬਿਲਕੁਲ ਸਹੀ ਹੈ, ਲੇਕਿਨ ਮੈਂ ਇਹਦੇ 'ਚ ਇੱਕ ਗੱਲ ਐਡ ਕਰਨਾ ਚਾਹਾਂਗਾ। ਆਪਾਂ ਸਾਰੇ ਜਾਣੀ ਤੁਸੀਂ ਸਾਰੇ, ਮੈਂ, ਐਮਐਲਏ ਸਾਹਿਬ, ਸਾਰੇ ਜਣੇ, ਪੂਰੀ ਜਨਤਾ ਸਵੇਰ ਤੋਂ ਸ਼ਾਮ ਤੱਕ ਟੈਕਸ ਦਿੰਦੇ ਆ। ਜੇ ਮੈਂ ਅਠਾਰਾਂ ਪਰਸੈਂਟ ਜੀਐਸਟੀ ਦਿੰਦਾ ਤੇ ਨੌਂ ਪਰਸੈਂਟ ਉਹ ਸੈਂਟਰ ਸਰਕਾਰ ਨੂੰ ਜਾਂਦੀ ਹੈ ਤੇ ਨੌਂ ਪਰਸੈਂਟ ਸਟੇਟ ਸਰਕਾਰ ਨੂੰ ਜਾਂਦੀ ਹੈ। ਸਾਰੇ ਜਣੇ, ਮੈਂ ਇਕੱਲਾ ਨਹੀਂ, ਤੁਸੀਂ ਸਾਰੇ ਵੀ ਆ ਪਾਣੀ ਦੀ ਬੋਤਲ ਵੀ ਪੀਤੇ ਵਾ ਟੈਕਸ ਦਿੱਤਾ ਹੈ। ਉਹ ਟੈਕਸ ਦਾ ਇਕੱਠਾ ਕੀਤਾ ਹੋਇਆ ਪੈਸਾ ਹੀ ਸਰਕਾਰਾਂ ਕੋਲ ਜਾਂਦਾ ਹੈ, ਚਾਹੇ ਉਹ ਸਟੇਟ ਦੀ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ। ਸਰਕਾਰਾਂ ਉਹੀ ਪੈਸਾ ਸਾਨੂੰ ਵਾਪਸ ਭੇਜਦੀਆਂ। ਪੈਸਾ ਕਿਹਦਾ ਹੈ? ਲੋਕਾਂ ਲੋਕਾਂ ਦਾ। ਪੈਸਾ ਤੁਹਾਡਾ ਹੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਜਿਹੜਾ ਮਰਜ਼ੀ ਅਹ, ਸਮ- ਖਰੀਦਦਾ, ਚਾਹੇ ਕੋਈ ਨਹੀਂ ਖਰੀਦਦਾ। ਰੋਟੀ ਤਾਂ ਆਪਾਂ ਸਾਰੇ ਖਾਂਦੇ ਆ ਨਾ, ਆਪਾਂ ਰੋਟੀ ਦਾ ਸਮਾਨ ਖਰੀਦੋ, ਉਸ ਤੇ ਵੀ ਟੈਕਸ ਦਿੰਦੇ ਆ। ਸੋ ਪੈਸਾ, ਪਹਿਲੀ ਗੱਲ ਇਹ ਗੱਲ ਮੰਨ ਕੇ ਚੱਲੋ ਕਿ ਪੈਸਾ ਤੁਹਾਡਾ ਹੀ ਤੁਹਾਨੂੰ ਸਰਕਾਰਾਂ ਵਾਪਸ ਕਰਦੀਆਂ, ਔਰ ਕੋਈ ਸਰਕਾਰ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਸਟੇਟ ਦੀ ਹੋਵੇ, ਲੋਕਾਂ ਦੀਆਂ ਸਕੀਮਾਂ ਚਲਾ ਕੇ ਕੋਈ ਅਹਿਸਾਨ ਨਹੀਂ ਕਰਦੀ। ਲੋਕਾਂ ਦੇ ਪੈਸਾ ਲੋਕਾਂ ਨੂੰ ਸਰਕਾਰਾਂ ਵਾਪਸ ਭੇਜਦੀਆਂ। Thank you.
ਤੁਸੀਂ ਸਿਵਲ ਹਸਪੀਟਲ ਜਾਂਦੇ ਹੋ, ਉੱਥੇ ਕੋਈ ਪੈਸੇ ਦੇਣ ਦੀ ਜ਼ਰੂਰਤ ਨਹੀਂ ਪੈਂਦੀ, ਹੋਰ ਹਸਪਤਾਲ 'ਚ ਪੈਸੇ ਦੇਣ ਦੀ ਜ਼ਰੂਰਤ ਨਹੀਂ ਪੈਂਦੀ, ਔਰ ਨਾ ਸਿਵਲ ਹਸਪਤਾਲਾਂ ਨੂੰ ਆਉਣਾ ਹੁੰਦਾ ਕਿ ਪੈਸੇ ਉਹਨਾਂ ਦੇ ਖਾਤੇ ਆਉਣ ਆਉਣ ਨਾ ਆਉਣ, ਮਰੀਜ਼ ਦਾ ਇਲਾਜ ਉਹਨਾਂ ਨੇ ਕਰਨਾ। ਇਸੇ ਤਰ੍ਹਾਂ ਆਯੁਸ਼ਮਾਨ ਦਾ ਸਾਰਾ ਸਾਰੇ ਹਸਪਤਾਲਾਂ ਜਿਹਦਾ ਜਦੋਂ ਕੋਈ ਹੈਗੀ ਆ, ਸਾਰਾ ਮਿਲਦਾ। ਸੋ ਸਾਰੀ ਮੈਂ ਬੇਨਤੀ ਇਹ ਕਰਾਂਗਾ, ਸਾਰੇ ਜਣੇ ਸਾਰੀਆਂ ਸਕੀਮਾਂ ਦਾ ਫਾਇਦਾ ਉਠਾਉਣ, ਇਹ ਨਹੀਂ ਕੋਈ ਇੱਕ ਦੋ ਸਕੀਮਾਂ ਦਾ ਉਠਾਉਣ। ਇਹ ਜਿਹੜੇ ਹੈਗੇ ਆ, ਜਿਹੜੇ ਜਿਹੜੇ ਵਾਰਡ ਦੇ ਐਮਸੀ ਇੱਥੇ ਹੈਗੇ ਆ, ਉਸ ਉਸ ਵਾਰਡ ਦੇ ਐਮਸੀ ਆ ਜਾਣ ਤੇ ਉਹ ਨਾਲ ਆ ਕੇ ਤੇ ਫਾਰਮ ਦਵਾਉਣ। ਸੈਂਟਰ ਗਵਰਨਮੈਂਟ ਦਾ ਵੀਹ ਪਰਸੈਂਟ ਪੰਜਾਬ ਸਰਕਾਰ ਦਾ, ਜਿਹਦੇ ਵਿੱਚ ਮੈਂ ਪੰਜਾਬ ਸਰਕਾਰ ਦਾ ਨੁਮਾਇੰਦਾ, ਵੀਹ ਪਰਸੈਂਟ ਮੇਰਾ ਹੈ, ਅੱਸੀ ਪਰਸੈਂਟ ਸੈਂਟਰ ਗਵਰਨਮੈਂਟ ਦਾ, ਹੋਰ ਕਿਸੇ ਦਾ ਕੋਈ ਹਿੱਸਾ ਨਹੀਂ। ਸੋ ਇਹ ਪੈਸੇ ਸਮਝ ਲੈਣਾ ਕਿ ਇਹ ਮੋਦੀ ਜੀ ਦੀਆਂ ਸਕੀਮਾਂ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਇੱਕ ਸੌ ਬਹੱਤਰ ਸਕੀਮਾਂ ਆ ਮੋਦੀ ਸਰਕਾਰ ਦੀਆਂ, ਬੱਚੇ ਦੇ ਜਨਮ ਤੋਂ ਲੈ ਕੇ ਮਰਨ।
ਪੰਜਾਹ ਹਜ਼ਾਰ ਦੇਣ ਤੋਂ ਬਾਅਦ ਜਦੋਂ ਸਾਰਾ ਘਰ ਮੁਕੰਮਲ ਹੋ ਗਿਆ, ਇਹਦੇ ਵਿੱਚ ਘੱਟ ਤੋਂ ਘੱਟ ਲੋੜ ਹੈ ਤੀਹ ਵਰਗ ਮੀਟਰ ਦੀ, ਵੱਧ ਤੋਂ ਵੱਧ ਜਗ੍ਹਾ ਦੀ ਲੋੜ ਹੈ ਪੰਤਾਲੀ ਵਰਗ ਮੀਟਰ ਦੀ, ਘੱਟ ਤੋਂ ਘੱਟ ਤਿੰਨ ਮਰਲੇ। ਤਿੰਨ ਮਰਲੇ ਜਿਹਨਾਂ ਵੀ ਲੋਕਾਂ ਕੋਲ ਹੈਗਾ, ਜਿਹਨਾਂ ਕੋਲ ਆਪਣਾ ਘਰ ਨਹੀਂ ਹੈਗਾ, ਉਹ ਅਪਲਾਈ ਕਰ ਸਕਦੇ। ਇਸ ਤੋਂ ਬਾਅਦ ਵੀ ਅਪਲਾਈ ਕਰ ਸਕਦੇ ਆ। ਅਸੀਂ ਸਰਕਾਰ ਨੂੰ ਕੇਸ ਭੇਜਾਂਗੇ। ਕੋਈ ਵੀ ਸ਼ਹਿਰ ਦਾ
ਮਿਊਨਿਸਪਲ ਕਮੇਟੀ ਦੇ ਪ੍ਰਧਾਨ ਵਿਨੋਦ ਜੀ, ਵਾਈਸ ਪ੍ਰਧਾਨ ਮੱਖਣ ਸਿੰਘ ਜੀ ਔਰ ਮੈਂਬਰ ਸੁੱਚਾ ਸਿੰਘ ਜੀ, ਅਹ, ਸੇਵਾ ਸਿੰਘ ਜੀ ਔਰ ਸਾਰੇ ਹੀ ਸ਼ਹਿਰ ਨਿਵਾਸੀਓ, ਸਾਡੇ ਭਾਈ ਸਾਹਿਬ ਮੁਲਤਾਨੀ ਜੀ ਔਰ ਮੇਰੇ ਨਾਲ ਆਏ ਬੰਟੀ ਸਾਹਨੀ ਜੀ, ਹੋਰ ਸਾਰੇ ਵਿੱਕੀ ਜੀ, ਸਾਰੇ ਪ੍ਰਤਿਸ਼ਠਿਤ ਸਾਰੇ ਸ਼ਹਿਰ ਦਾ ਖੜੇ ਆ ਇੱਥੇ, ਸਾਰੇ ਸਾਰਾ ਸਟਾਫ ਕਮੇਟੀ ਦਾ।
ਦੀ ਐਪਲੀਕੇਸ਼ਨ ਮਨਜ਼ੂਰ ਹੋਈਆਂ, ਜਿਹਨਾਂ ਵੀ ਬੰਦਿਆਂ ਦੀਆਂ ਮਨਜ਼ੂਰ ਹੋਈਆਂ, ਅੱਜ ਉਹਨਾਂ ਨੂੰ ਲੈਟਰ ਆਫ ਇੰਟੈਂਟ ਆਪਾਂ ਦੇ ਰਹੇ ਹਾਂ। ਪੈਸੇ ਉਹਨਾਂ ਦੇ ਆਪਣੇ ਆਪ ਖਾਤਿਆਂ 'ਚ ਆ ਜਾਣਗੇ। ਇਹਦੇ 'ਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਫਿਕਰ ਕਰਨ ਦੀ ਲੋੜ ਨਹੀਂ। ਸੈਕੰਡ ਗੱਲ ਇਹ ਆ ਵੀ ਜਿਨ੍ਹਾਂ ਦੇ ਅੱਜ ਨਹੀਂ ਮਿਲਦੇ ਲੈਟਰ ਆਫ ਇੰਟੈਂਟ, ਜਿਨ੍ਹਾਂ ਨੂੰ ਅੱਜ ਨਹੀਂ ਮਿਲਦੇ, ਉਹਨਾਂ ਨੂੰ ਵੀ ਬਹੁਤ ਜਲਦੀ ਮਿਲ ਜਾਣਗੇ।
ਕਿੱਦਾਂ ਤਕਲੀਫ ਹੋ ਗਈ ਮਰਜ਼ੀ
ਅਸੀਂ
ਪੰਜਾਬ ਦੇ ਅਸੀਂ ਆ।
ਤੁਹਾਡੀ ਜਵਾਬਦੇਹੀ ਸਾਡੀ ਸਰਕਾਰ ਹੈ। ਪਹਿਲੇ ਗੱਲ ਰੱਖਿਆ ਕਰੋ, ਫਿਰ
ਵਾਰਡਾਂ ਦੇ ਐਮਸੀ।
ਇਹ ਤੇ ਬੰਦ ਬੰਦ ਕਰਾਓ, ਸਰਪੰਚ ਸਾਹਿਬ, ਇੱਕ ਕੈਂਸਲ ਕਰਾਓ।
ਗੱਲ ਇਹ ਹੈ ਜੀ ਕਿ ਇਹ ਮੋਦੀ ਸਰਕਾਰ ਵੱਲੋਂ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਮਕਾਨ ਬਣਾਉਣ ਵਾਲਿਆਂ ਨੂੰ ਪੈਸੇ ਦਿੱਤੇ ਜਾ ਰਹੇ ਆ, ਇਹ ਜਿਹੜੇ ਮਨਜ਼ੂਰ ਹੋਏ ਆ, ਚਾਰ ਪੰਜ ਚਾਰ ਚਾਰ ਪੰਜ ਪੰਜ ਸਾਲ ਦੀਆਂ ਦਰਖਾਸਤਾਂ ਜਿਹੜੀਆਂ ਦਿੱਤੀਆਂ ਨਹੀਂ ਸੀ, ਉਹ ਮਨਜ਼ੂਰ ਹੋਏ ਆ ਔਰ ਪੈਸੇ ਸਾਰੇ ਸੈਂਟਰ ਗਵਰਨਮੈਂਟ ਦੇ ਆ, ਸਿੱਧੇ ਅਕਾਊਂਟਾਂ 'ਚ ਆਉਂਦੇ ਆ। ਇਹ ਫਾਰਮ ਵੰਡਣ ਕੇ ਇਹ ਜਿਹੜੀ ਇਸ ਵੇਲੇ ਹੁਕਮਰਾਨ ਪਾਰਟੀ ਆ, ਉਹ ਆਪਣੇ ਆਪ ਸਮਝਦੇ ਵੀ ਅਸੀਂ ਸਾਡਾ ਸਾਰਾ ਅਧਿਕਾਰ ਆ, ਮੋਦੀ ਦੇ ਪੈਸਿਆਂ ਦਾ ਪਿਆ। ਪੰਜਾਬ ਸਰਕਾਰ ਨੇ ਅੱਜ ਤੱਕ ਆਪਣੇ ਫੰਡ ਚੋਂ ਇੱਕ ਪੈਸਾ ਵੀ ਸਾਰੇ ਪੰਜਾਬ 'ਚ ਕਿਸੇ ਪੰਚਾਇਤ ਨੂੰ, ਕਿਸੇ ਕਮੇਟੀ ਨੂੰ, ਕਿਤੇ ਕਿਸੇ ਨੇ ਨਹੀਂ ਦਿੱਤਾ। ਔਰ ਹੁਣ ਮਤਲਬ ਇਹ ਫਾਰਮ ਵੰਡ ਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਕਿ ਪੈਸੇ ਅਸੀਂ ਦੇ ਰਹੇ। ਪੈਸੇ ਸੈਂਟਰ ਸਰਕਾਰ ਵੱਲੋਂ ਸਿੱਧੇ ਅਕਾਊਂਟ 'ਚ ਆਉਂਦੇ ਆ, ਸਿੱਧੇ ਖਾਤਾਦਾਰ ਖਾਤਿਆਂ 'ਚ ਆਉਂਦੇ ਆ ਔਰ ਪੈਸੇ ਉਹੀ ਲੱਗਦੇ ਆ। ਅੱਜ ਤੱਕ।
ਗਰਮਾ ਗਰਮ ਗਰਮਾ ਗਰਮੀ ਕਿਸ ਗੱਲ ਨੂੰ ਲੈ ਕੇ ਸੀ?
ਹਾਂਜੀ,
ਵੰਡਣ ਨੂੰ ਲੈ ਕੇ ਮੈਮ ਨੇ।
ਗਰਮਾ ਗਰਮੀ ਇਸ ਕਾਰੇ ਹੋਈ ਕਿ ਭਾਈ ਮੁਕੇਰੀਆਂ ਦੇ ਕਿਸੇ ਮਿਊਨਿਸਪਲ ਕਮੇਟੀ ਦੇ ਮੈਂਬਰ ਨੂੰ ਕੋਈ ਇਤਲਾਹ ਨਹੀਂ ਕਮੇਟੀ ਵੱਲੋਂ ਦਿੱਤੀ ਗਈ ਔਰ ਉਹਨਾਂ ਨੂੰ ਪਤਾ ਲੱਗਿਆ, ਔਰ ਨਾ ਹੀ ਮੈਨੂੰ ਕੋਈ ਇਤਲਾਹ ਦਿੱਤੀ ਗਈ। ਉਹ ਵੀ ਮੈਨੂੰ ਕੋਈ ਕੰਮ ਸੀ, ਈਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਹਾਂ ਵੀ ਇਸ ਲਈ ਵੰਡਣੇ ਆ, ਤਦ ਅਸੀਂ ਆ ਗਏ, ਨਹੀਂ ਤੇ ਇਹਨਾਂ ਨੇ ਬਿਲਕੁਲ ਕਿਸੇ ਨੂੰ ਨਹੀਂ ਦੱਸਣਾ।
ਇਹ ਪੈ ਇਹ ਸਿਰਫ ਕਾਗਜ਼ ਦਿਖਾ ਕੇ ਕਹਿੰਦੇ ਪੈਸੇ ਹੀ ਦੇ ਦਿੱਤੇ। ਬਈ ਪੈਸੇ ਤਾਂ ਨੇ ਅਕਾਊਂਟ 'ਚ, ਕਾਗਜ਼ਾਂ ਦਾ ਕੀ ਮੁੱਲ ਰਹਿ ਗਿਆ? ਹੁਣ ਕਾਗਜ਼ ਉਹ ਨਹੀਂ ਦੇਣੇ ਤਾਂ ਤਾਂ ਪੈਸੇ ਅਕਾਊਂਟ 'ਚ ਆਣੇ ਨਹੀਂ। ਇਹ ਪੰਜ ਸਾਲ ਪਹਿਲੇ ਵੀ ਪੈਸੇ ਆਏ ਸੀ, ਉਸ ਤੋਂ ਪਹਿਲੇ ਵੀ ਆਉਂਦੇ ਰਹੇ ਆ। ਹੁਣ ਤਕਲੀਫ ਕਿਉਂ ਉਹਨਾਂ ਨੂੰ ਹੋਈ ਹੈ ਜੀ ਅਸੀਂ ਆ ਗਏ ਹਾਂ ਜੀ?
ਪੰਜਾਬ ਸਰਕਾਰ ਦਾ ਸ਼ੇਅਰ ਹੁੰਦਾ ਜੀ ਇਸ ਸਕੀਮ ਦੇ ਵਿੱਚ?
ਪੰਜਾਬ ਸਰਕਾਰ ਦਾ ਨੋਮੀਨਲ ਸ਼ੇਅਰ ਹੁੰਦਾ, ਇਸ ਵਾਰੀ ਹੋਇਆ, ਪਹਿਲੇ ਨਹੀਂ ਸੀ। ਇਸ ਕਰਕੇ ਮਤਲਬ ਇਹ ਜਿਨ੍ਹਾਂ ਨੂੰ ਆਦਤਾਂ ਪਈ ਦੀਆਂ ਨਾ ਬਗੈਰ ਮਤਲਬ ਬਗੈਰ ਖੂਨ ਲਾਇਆ ਮਤਲਬ ਉਂਗਲ ਨੂੰ ਦੱਸਣ ਦਾ, ਉਹ ਉਹ ਉਹਨਾਂ ਨੂੰ ਇਹ ਗੱਲਾਂ ਕਰਦੇ।
ਠੀਕ ਹੈ ਸਰ।
ਉਹਨਾਂ ਦੇ ਖਾਤੇ 'ਚ ਪੈਸੇ ਪੈ ਜਾਣੇ ਨੇ। ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ, ਮੇਰਾ ਮੰਨਣਾ ਤਾਂ ਇਹ ਵਾ ਕਿ ਪੈਸੇ ਸਾਰੇ ਹੁੰਦੇ ਹੀ ਲੋਕਾਂ ਦੇ ਆ। ਸੋ ਲੋਕਾਂ ਦਾ ਟੈਕਸ ਦਿੱਤਾ ਹੋਇਆ ਪੈਸਾ ਹੀ ਲੋਕਾਂ ਕੋਲ ਜਾਂਦਾ ਹੈ ਔਰ ਉਹੀ ਪੈਸਾ ਵਾਪਸ ਲੋਕਾਂ ਦੇ ਖਾਤਿਆਂ 'ਚ ਆ ਕੇ ਲੋਕਾਂ ਦੇ ਕੰਮ ਹੋਣੇ ਨੇ। ਸੋ ਸਾਨੂੰ ਚਾਹੀਦਾ ਰਲ ਮਿਲ ਕੇ ਲੋਕਾਂ ਦੀ ਮਦਦ ਕਰਨੀ ਤਾਂ ਕਿ ਲੋਕਾਂ ਦੇ ਮਕਾਨ ਬਣ ਸਕਣ।
ਇਹ ਪ੍ਰੋਗਰਾਮ ਮੁਅੱਤਲ ਕਿਉਂ ਕੀਤਾ ਗਿਆ ਅੰਦਰ, ਕੀ ਗੱਲਬਾਤ?
ਕੋਈ ਪੋਸਟਪੋਨ ਨਹੀਂ ਹੋਇਆ, ਬਸ ਉੱਥੇ ਤੁਹਾਨੂੰ ਪਤਾ ਹੀ ਹੈ ਬੀਜੇਪੀ ਵਾਲੇ ਧੱਕਾ ਕਰਦੇ ਆ, ਉਹ ਬੋਲ ਬੋਲ ਕੇ ਚਲ ਗਿਆ, ਅਸੀਂ ਕੁਝ ਕਿਹਾ ਨਹੀਂ ਕਿ ਜੋ ਕੋਈ ਗੱਲ ਨਹੀਂ।
ਚੈੱਕ ਵੰਡਣ ਨੂੰ ਲੈ ਕੇ ਬੜੀ ਗਹਿਮਾ ਗਹਿਮੀ ਹੋਈ ਕੀ?
ਉਹ ਅਸੀਂ ਕਿਹਾ, ਅਸੀਂ ਮੈਂ ਤਾਂ ਦੇਖਿਆ, ਮੈਂ ਬੋਲਿਆ, ਮੈਂ ਤਾਂ ਕਿਹਾ ਵੀ ਜੋ ਤੁਸੀਂ ਕਹਿੰਦੇ ਹੋ ਠੀਕ। ਅਸੀਂ ਤਾਂ ਸ਼ਾਂਤ ਸੁਭਾਅ ਦੇ ਬੰਦੇ ਆ। ਅਸੀਂ ਚਾਹੁੰਦੇ ਹਾਂ ਸਰਕਾਰ ਦੇ ਪੈਸੇ, ਪਿੰਡਾਂ ਦੇ ਪੈਸੇ, ਸ਼ਹਿਰਾਂ ਦੇ ਪੈਸੇ ਲੋਕਾਂ ਤੱਕ ਪਹੁੰਚਣੇ ਚਾਹੀਦੇ ਨੇ ਔਰ ਲੋਕਾਂ ਦੇ ਕੰਮ ਹੋਣੇ ਚਾਹੀਦੇ। Thank you very much.
ਠੀਕ ਹੈ ਸਰ, ਠੀਕ ਹੈ ਸਰ। ਪ੍ਰੋਗਰਾਮ ਅੱਜ ਆਯੋਜਨ ਕੀਤਾ ਗਿਆ ਸੀ ਜੀ।
ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੋਏ ਸਮੂਹ ਪੱਤਰਕਾਰ ਭਾਈਚਾਰੇ ਨੂੰ ਨਗਰ ਕੌਂਸਲ ਦੇ ਵਿਹੜੇ ਵਿੱਚ ਜੀ ਆਇਆਂ। ਹਾਊਸਿੰਗ ਫੋਰ ਆਲ ਦੀ ਸਕੀਮ ਹੈਗੀ। ਹਾਊਸਿੰਗ ਫੋਰ ਆਲ ਦੇ ਵਿੱਚ ਇਹ ਲੈਟਰ ਆਫ ਇੰਟੈਂਟ ਜਿਹੜੇ ਸੀਗੇ ਚੁਰਾਸੀ ਬੰਦਿਆਂ ਨੂੰ ਵੰਡੇ ਜਾਣੇ ਸੀਗੇ। ਇਹਦੇ ਲਈ ਇੱਕ ਸਾਦਾ ਜਿਹਾ ਪ੍ਰੋਗਰਾਮ ਰੱਖਿਆ ਹੋਇਆ ਸੀ।
ਜੀ। ਇਹ ਆਪਾਂ ਕਲੀਅਰ ਕਰ ਲਈਏ ਥੋੜ੍ਹਾ ਵੀ ਇਹਦੇ 'ਚ ਕੌਣ ਕੌਣ ਹਾਜ਼ਰ ਹੋਏ ਸਨ ਇਸ ਪ੍ਰੋਗਰਾਮ ਵਿੱਚ?
ਅੱਜ ਦੀ ਇਸ ਮੀਟਿੰਗ ਦੇ ਵਿੱਚ ਮਾਨਯੋਗ ਪ੍ਰਧਾਨ ਨਗਰ ਕੌਂਸਲ, ਸੀਨੀਅਰ ਵਾਈਸ ਪ੍ਰਧਾਨ ਸਰਦਾਰ ਮੱਖਣ ਸਿੰਘ ਜੀ, ਹੋਰ ਐਮ ਸੀ ਸਾਹਿਬਾਨ, ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਜੀ, ਮਾਨਯੋਗ ਐਮ ਐਲ ਏ ਸਾਹਿਬ ਸ਼੍ਰੀ ਜੰਗੀ ਲਾਲ ਮਹਾਜਨ ਜੀ ਹਾਜ਼ਰ ਸਨ।
ਇਹ ਮੁਲਤਵੀ ਕਰਨਾ ਕੀ ਪਿਆ ਪ੍ਰੋਗਰਾਮ, ਕੀ ਆਪਾਂ ਕਿਉਂ ਹੋਇਆ ਇਹ?
ਇਹ ਤਾਂ ਤੁਸੀਂ ਪ੍ਰੈਸ ਨੇ ਮੌਕੇ 'ਤੇ ਸਾਰਾ ਦੇਖ ਹੀ ਲਿਆ ਹੈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।